ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਹਾਂ ਸਕੂਲ 'ਚ ਸਾਡੀ ਬੁੱਕਸ ਲੈਣ। ਹੁਣ ਅਸੀਂ ਹੋ ਗਏ ਫਿਫਥ ਕਲਾਸ ਵਿੱਚ, ਸਾਡੀ ਐਡਮਿਸ਼ਨ ਕਰਾ ਤੇ ਬੁੱਕਸ ਲੈਣ। ਦੇਖਦੇ ਹਾਂ ਕਿਵੇਂ ਸਾਡੀ ਬੁੱਕਸ ਹੁੰਦੀ ਆ, ਕਿਵੇਂ ਹੁੰਦੇ ਆ, ਤੇ ਦੇਖਦੇ ਹਾਂ ਬਹੁਤ ਅੱਛਾ ਲੱਗਿਆ। ਮੇਰੀ ਫਰੋਕ ਦੇਖੋ ਤੇ ਕ੍ਰੌਕਸ ਵੀ ਨਿਊ ਦੇਖੋ ਮੇਰੀ ਫਰੋਕ। ਹਲੋ, ਮੈਂ ਬੋਲੂ ਕੁਛ। ਅਭੀ ਮੈਂ ਤਿਆਰ ਹੋ ਚੁੱਕੀ ਆ, ਅਭੀ ਜੋ ਤਿਆਰ ਹੋਣ ਡਿਆ ਜੇ।
ਯਾਰ।
ਹੈਲੋ।
ਲਓ ਜੀ, ਅਸੀਂ ਹੋ ਗਏ ਰੈਡੀ ਸਕੂਲ ਜਾਣ ਵਾਸਤੇ। ਇੱਥੇ ਅਭੀ ਤੋਂ ਤੁਸੀਂ ਆਪਣਾ ਕਵਰ ਲੈ ਕੇ ਖਲੋ ਖੜੇ ਆ। ਮੈਡਮ ਜੀ ਆਪਣੀ ਫਰੋਕ ਪਾਈ ਹੈ ਤਾਂ ਅੱਜ ਨੱਚੀ ਜਾਂਦੇ, ਘੁੰਮਣ ਦੇ ਬਾਰ-ਬਾਰ। ਹੁਣ ਅਸੀਂ ਜਾਵਾਂਗੇ ਸਕੂਲ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਦੇ ਸਕੂਲ ਕਿਵੇਂ ਦਾ। ਇੱਧਰ ਸਰਦਾਰ ਜੀ ਨੇ ਆਪਣਾ ਸ਼ਰਟ ਲੱਭਦੇ ਪਏ ਆ ਤੇ ਇੱਥੇ ਥੋੜਾ ਪਾਈ ਨਹੀਂ ਆ, ਫਿਰ ਬਾਅਦ ਦਿਖਾਵਾਂਗੇ।
New shirt.
ਯੇ।
ਗਾਇਸ, ਇਹ ਮੇਰੀ ਬੋਤਲ ਆ, ਬਹੁਤ ਸੋਹਣੀ ਆ।
ਮੇਰੀ ਆ।
ਐਕਚੁਅਲੀ ਇਹਦੇ ਵਿੱਚ ਤਿੰਨ ਬੋਟਲ ਸੀ। ਇਹ ਵੈਸੇ ਅਭੀ ਜੋਤੀ ਦੀ ਏਕਮ ਦਿਖਾਉਂਦੀ ਪਈ ਆ।
ਇਹ ਮੇਰੀ ਆ।
ਤੇ ਐਕਚੁਅਲੀ ਕੀ ਹੋਇਆ ਨਾ, ਇਹ ਇਹ ਰਾਤ ਹੀ ਮੈਨੂੰ ਕਹਿੰਦੀ ਪਈ ਸੀ, ਮੰਮਾ ਮੇਰੀ ਬੋਟਲ ਸਾਫ਼ ਕਰ ਦੋ, ਸਾਫ਼ ਕਰ ਦੋ। ਤੇ ਕੀ ਹੋ ਗਿਆ, ਮੈਂ ਸੋਚਿਆ ਚੱਲ ਪਾਣੀ ਗਰਮ ਨਾਲ ਕਰ ਦਿੰਦੇ ਆ। ਇੱਧਰ ਦੇਖੋ, ਏਕਮਜੋਤ ਦੀ ਜਿਹੜੀ ਸ਼ਿੰਕ ਹੋ ਗਈ ਵਿਚਾਰੀ ਕੀ, ਹੁਣ ਦੇਖੋ ਇੱਥੇ ਨੀਚੇ ਦਿਖਾਉਣ ਦਿਖਣ ਨਾ। ਤੇ ਇਸ ਕਰਕੇ ਇਹ ਇਹ ਏਕਮਜੋਤ ਮੇਰੇ ਨਾਲ ਬਹੁਤ ਗੁੱਸੇ ਹੋ ਗਈ। ਰਾਤ ਇਹ ਮੇਰੇ ਨਾਲ ਲੜ ਕੇ ਸੁੱਤੀ ਆ ਤੇ ਨਾਲੇ ਰੋ ਕੇ ਵੀ ਸੁੱਤੀ ਕਿ ਤੁਸੀਂ ਮੇਰੀ ਬੋਟਲ ਖਰਾਬ ਕਰਤੀ।
ਤੇ ਅਭੀ ਕਹਿੰਦਾ ਹੋਰ ਕਰਾਣਾ ਸਾਹਿਬ।
ਹੋਰ ਕਰਾ ਲਾ ਸਾਫ। ਏਕਮਜੋਤ ਨਾਲ ਮੋਏ ਮੋਏ ਹੋ ਗਿਆ।
ਇਹ ਕੋਈ ਨਹੀਂ ਮੇਰੀ ਬੋਤਲ ਆ।
ਹੁਣ ਏਕਮਜੋਤ ਕਰੀ ਪਿੱਛੇ ਕਹਿੰਦੀ ਕਿ ਅਭੀ ਜੋਤ ਵਾਲੀ ਕਹਿੰਦੀ ਕਿ ਮੇਰੀ ਬੋਟਲ ਆ। ਹੁਣ ਉਹ ਪਿੱਛੇ ਪਿੱਛੇ।
ਮੇਰੀ ਮੇਰੀ ਬੋਤਲ ਹੈ ਨਾ। ਇਹ ਇਹ ਫੈਮਿਲੀ ਬੋਤਲ ਹੈ, ਫੈਮਿਲੀ ਦੀ, ਕਿਉਂਕਿ ਇਹ ਬਹੁਤ ਵਧੀਆ। ਤੂੰ ਕੱਲਾ ਇੰਨਾ ਕਿੰਨਾ ਪੀ ਲੇਗਾ ਪਾਣੀ?
ਮੈਂ ਪੀ ਲੂੰਗਾ ਦੋ ਲੀਟਰ।
ਇਹ ਫੈਮਿਲੀ ਬੋਤਲ ਆ, ਦੋ ਲੀਟਰ ਪੀਊਂਗਾ ਦਿਨ।
ਚਲੋ, ਇਹਨਾਂ ਦੀ ਜੰਗ ਜਾਰੀ ਰਹਿਣੀ ਆ।
ਸਕੂਲ ਚ
ਚਲੋ ਆਓ, ਤੁਹਾਨੂੰ ਲੈ ਕੇ ਚੱਲਦੇ ਇਹਨਾਂ ਸਕੂਲ ਵਿੱਚ। ਬਾਏ।
ਅਸੀਂ ਚੱਲੇ ਆ ਆਪਣੇ ਸਕੂਲ 'ਚ ਐਡਮਿਸ਼ਨ ਕਰਾਉਣ, ਤਾਂ ਤੁਸੀਂ ਦੇਖਿਓ ਕਿੱਦਾਂ ਅਸੀਂ ਐਡਮਿਸ਼ਨ ਕਰਾਉਂਦੇ ਆ, ਕਿਹੋ ਜਿਹੀ ਬੁੱਕਾਂ ਹੁੰਦੀਆਂ। ਤੇ ਆਹ ਦੇਖੋ, ਸਾਡੇ ਮਮਾ ਜੀ ਬੈਠੇ ਹੋਏ ਆ ਇੱਥੇ। ਹੈਲੋ, ਹਾਈ ਬੋਲੋ।
Hello hello.
ਤੇ ਆਹ ਦੇਖੋ, ਇਹ ਕੰਪਿਊਟਰ ਆ ਚੁੱਕੀ ਆ। ਬਾਈ ਬੋਟਲ ਗਾਇਸ, ਉਹ ਮੇਰੀ ਬੋਤਲ ਆ।
ਲਓ ਗਾਇਜ਼, ਅਸੀਂ ਪਹੁੰਚ ਗਏ ਸਕੂਲ ਵਿੱਚ। ਹੁਣ ਅੱਜ ਅਸੀਂ ਬੁੱਕਸ ਲਵਾਂਗੇ, ਨਾਲੇ ਐਡਮਿਸ਼ਨ ਕਰਾਉਣ ਲੱਗੇ ਹਾਂ। ਹੁਣ ਇਹ ਨੈਕਸਟ ਕਲਾਸ ਦੇ ਵਿੱਚ ਹੋ ਗਏ ਤੇ ਹੁਣ ਅਸੀਂ ਐਡਮਿਸ਼ਨ ਕਰਾਉਣ ਲੱਗੇ ਹਾਂ ਨੈਕਸਟ ਕਲਾਸ। ਦੇਖੋ ਗਾਇਜ਼, ਐਡਮਿਸ਼ਨ ਦਾ ਕਰਕੇ ਇਹਨਾਂ ਨੇ ਝੂਲੇ ਬਾਹਰ ਲਾਏ, ਅਦਰਵਾਈਜ਼ ਇੱਥੇ ਨਹੀਂ ਹੁੰਦੇ। ਬੱਚੇ ਆਉਂਦੇ, ਉਹਨਾਂ ਨੂੰ ਇੰਟਰਸਟ ਬਣੇ।
ਲਓ ਜੀ, ਨਿੱਕਾ ਬੇਬੀ ਬਣ ਗਿਆ। ਇੱਧਰ ਦੇਖੋ, ਨਿੱਕਾ ਬੇਬੀ ਬਣ ਗਿਆ। ਅਜੇ ਤੱਕ ਇਹਦਾ ਅੰਦਰ ਦਾ ਛੋਟਾ ਬੱਚਾ ਨਹੀਂ ਗਿਆ। ਫਿਫਥ ਕਲਾਸ ਹੋ ਗਿਆ, ਲੱਗਦਾ ਤੁਹਾਨੂੰ ਕਿਤੇ ਫਿਫਥ ਕਲਾਸ ਹੋ ਗਈ ਹੈ। ਦੇਖੋ।
ਲਓ ਗਾਇਜ਼, ਐਡਮਿਸ਼ਨ ਭਾਵੇਂ ਬਾਅਦ ਚ ਕਰਾ ਲਈਏ, ਪਹਿਲਾਂ ਅਸੀਂ ਖੇਡਣ ਲੱਗ ਗਏ ਹੁਣ।
ਰੁਕ ਜਾ, ਸੁੱਕੇ ਬਾਅਦ
ਚੱਲ। ਹਾਂ ਗਾਇਜ਼, ਸਕੂਲ ਹੈ ਇਹਨਾਂ ਦਾ, ਕਾਫੀ ਅੱਛਾ ਸਕੂਲ ਹੈ, ਟੀਚਰ ਬਹੁਤ ਅੱਛੇ ਹੈ, ਮੈਨੇਜਮੈਂਟ ਪੂਰੀ ਅੱਛੀ ਹੈ। ਗੁੜਗਾਉਂ ਦੇ ਵਿੱਚ ਹੈ, ਬਹੁਤ ਅੱਛੀ ਕੁਆਲਿਟੀ ਐਜੂਕੇਸ਼ਨ ਹੈ ਇਹਨਾਂ ਦੀ। ਲਓ ਗਾਇਜ਼, ਆ ਇਹਨਾਂ ਦੀ ਦੋ ਤਿੰਨ ਚਾਰ ਸਾਲ ਪੁਰਾਣੀ ਪਿਕਚਰ ਹੈ, ਇੱਥੇ ਸਕੂਲ 'ਚ ਮਿਲੀ ਸਾਨੂੰ। ਇਹ ਅਭੀ ਆ ਬੈਠਾ ਤੇ ਇਹ ਕਮਾ
ਮੈਂ ਇੱਕ ਮਾਰੀ ਤੇ ਆ ਵੀ ਹੈ।
ਹੂੰ। ਦੇਖੋ ਗਾਇਜ਼, ਆਪਣੇ ਪੰਜਾਬ ਦਾ ਜਸਪ੍ਰੀਤ ਸਿੰਘ ਖਾਲੜਾ, ਤੀਹ ਅਗਸਤ ਉੱਨੀ ਸੌ ਨੜਿੰਨਵੇਂ, ਲੁਧਿਆਣਾ, ਪੰਜਾਬ, ਪਰਫਾਰਮੈਂਸ ਛੇ ਟ੍ਰਾਂਸੋ।
ਲੋ ਗਾਇਜ਼, ਫਾਈਨਲੀ ਐਡਮਿਸ਼ਨ ਹੋ ਗਈ। ਬੁੱਕਸ ਨਹੀਂ ਮਿਲੀਆਂ, ਬੁੱਕਸ ਹੁਣ ਮੰਡੇ ਮਿਲਣਗੀਆਂ ਤੇ ਨੋਟਬੁੱਕ ਸਾਡੇ ਕੋਲ ਪਹਿਲਾਂ ਹੀ ਐਕਸਟਰਾ ਹੈਗੀਆਂ ਨੇ, ਜਿੰਨੀਆਂ ਜ਼ਰੂਰਤ ਪਊ ਉਨੀਆਂ ਅਸੀਂ ਲੈ ਜਾਵਾਂਗੇ। ਤੇ ਦੂਜੀਆਂ ਬੁੱਕਸ ਖਤਮ ਹੋ ਗਈਆਂ ਸਾਡੇ ਤੋਂ ਸਟਾਕ। ਦੋ ਦਸ ਮਿੰਟ ਪਹਿਲਾਂ ਅਸੀਂ ਪਹੁੰਚ ਜਾਂਦੇ ਤੇ ਮਿਲ ਜਾਣਗੀਆਂ, ਥੋੜਾ ਲੇਟ ਹੋ ਗਏ ਤਾਂ ਨਹੀਂ ਮਿਲੀਆਂ। ਹੁਣ ਮੰਡੇ ਮਿਲਣਗੀਆਂ। ਤੇ ਹੁਣ ਐਡਮਿਸ਼ਨ ਕਰਾ ਲਈ, ਫਸਟ ਅਪ੍ਰੈਲ ਤੋਂ ਇਹ ਸਕੂਲ ਜੁਆਇਨ ਕਰਨਗੇ। ਚਲੋ,
ਗਾਇਸ, ਅਸੀਂ ਬਾਅਦ ਨੂੰ ਆਪਣੇ ਨੂੰ ਜਾਣਾ ਆਉਣਾ ਸਕੂਲ ਤੇ ਉਹਨਾਂ ਨੇ ਕਿਹਾ ਸੀ ਸਟਾਕ ਖਤਮ ਹੋ ਗਿਆ ਫਿਫਥ ਕਲਾਸ ਦਾ, ਉਹ ਹੁਣ ਟਿਊਜ਼ਡੇ ਨੂੰ ਦੇਣਗੇ। ਮੰਡੇ ਨੂੰ, ਹਾਂ, ਮੰਡੇ ਨੂੰ ਦੇਣਗੇ। ਟਿਊਜ਼ਡੇ ਨੂੰ ਸਾਡਾ ਸਕੂਲ ਆ, ਫਿਰ ਦੇਖਦੇ ਹਾਂ ਕਿਵੇਂ ਦੇ ਰਹਿੰਦੇ ਆ। ਹੁਣ ਅਸੀਂ ਕੁਝ ਕਰਦੇ, ਦੇਖੋ, ਚਲੋ।
ਕੀ ਆ ਗਏ? ਇਹ ਲੋ ਵੀਰ ਜੀ, ਪੂਰਾ ਸੌਦਾ ਪੱਤਾ ਲੈ ਕੇ ਆਉਂਦੇ ਆਪਣਾ ਨਾਲ। ਆਹ ਵੇਖੋ, ਆਹ ਗਾਈ ਜਿਹੜੇ ਜਾਣਦੇ ਤੁਸੀਂ, ਇਹ ਇਹਨਾਂ ਦਾ ਪਾਪਾ ਵਾ। ਲਓ ਜੀ, ਉਹ ਜਾਲੇ ਗਏ ਅੰਦਰ।
ਸਾਰੇ ਜੂਸ ਆ ਗਿਆ।
ਓ ਮਾਈ ਗॉड, ਸਰਪ੍ਰਾਈਜ਼! ਚਲੋ ਓਪਨ ਕਰੋ, ਆਰਾਮ ਨਾਲ, ਆਰਾਮ ਨਾਲ। ਲਓ ਜੀ, ਇੱਥੇ ਜੂਸਰ ਅਸੀਂ ਅਸੀਂ ਆਰਡਰ ਕੀਤਾ ਸੀ ਤੇ ਸਾਡਾ ਜੂਸਰ ਹੁਣ ਆ ਗਿਆ। ਹੁਣ ਦੇਖੋ, ਓਪਨ ਦੇਖੋ ਕਿਦਾਂ ਨੇ ਪੂਰੀ ਲੜਾਈ ਚੱਲਦੀ ਪਈ ਆ। ਤੁਹਾਨੂੰ ਮੈਂ ਦਿਖਾਉਂਦੀ ਹਾਂ ਨਜ਼ਦੀਕ ਹੋ ਕੇ। ਇਹਨਾਂ ਨੂੰ ਓਪਨ ਕਰਨਾ ਤਾਂ ਬਹੁਤ ਮਜ਼ਾ ਪਸੰਦ ਵਾ। ਚਲੋ ਦਿਖਾਓ ਇਹਨਾਂ ਨੂੰ ਕਿਵੇਂ ਦੀ ਆਪਣਾ ਜੂਸਰ ਆ।
Guys, this is juice.
This is not a juicer, this is water. ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ।
ਆਰਾਮ ਨਾਲ ਚਲਾਓ। ਇਹ ਏਕਮ ਦੀ ਪਸੰਦ ਦਾ ਜੂਸਰ ਆ, ਤੁਹਾਨੂੰ ਦਿਖਾਉਂਦੇ ਤੁਹਾਨੂੰ ਇੱਧਰ ਦੇਖੋ।
ਵਾਓ!
ਵਾਓ,
ਗਾਇਸ, ਸਾਡੇ ਕੋਲ ਇਹ ਹੋ ਗਈ।
ਇਹ ਜਾਰ ਆ।
ਇਹ ਚਮਚ ਉਹ ਬਣਾ ਸਕਦੇ ਆ।
ਜੂਸ ਵਗੈਰਾ ਬਣਾ ਸਕਦੇ ਆ, ਠੀਕ ਆ। ਆਪਣਾ ਇਹ ਛੋਟਾ ਵਾਲਾ ਜਾਰ ਆ ਤੇ ਆਪਾਂ ਮਸਾਲੇ ਪੀ ਸਕਦੇ ਆ।
ਗਾਇਸ, ਸਾਡੇ ਕੋਲ ਆ ਕੀ ਨਿਕਲਿਆ?
ਇਹ ਕੀ ਬਲੇਡ ਹੋਣੇ ਆ? ਆਰਾਮ ਨਾਲ।
ਨਹੀਂ, ਅੱਗੇ ਕੀ?
ਚਲਾਈ ਚਲੋ। ਹੋਰ ਵੀ ਹੈ ਕੁਛ ਕਿ ਇਹ ਕੁਛ ਹੈ ਬਸ?
ਆਹ ਨਹੀਂ ਸਮਝ ਆਉਂਦੇ ਆ।
ਇਹ ਉਹਨਾਂ ਦੇ ਕੋਈ ਢੱਕਣ ਹੋਣਾ। ਹਾਂ, ਨਹੀਂ, ਇਹਦਾ ਵੀ ਹੋਣਾ ਹੈ। ਬਸ ਉਹ ਤਾਂ ਨਹੀਂ ਕੁਛ ਨਿਕਲਿਆ। ਅਜੇ ਵੀ ਟਰਾਈ ਕਰਦੇ ਪਏ, ਕੁਛ ਨਿਕਲ ਆਏ। ਮੈਡਮ ਜੀ ਜੂਸ ਪੀਣ ਲੱਗ ਗਏ, ਸ਼ੇਰਾ ਤਾਂ ਪਹਿਲਾਂ ਹੀ ਖੇਡਦੇ ਆ। ਚਲੋ ਹੁਣ ਉਹਨਾਂ ਨੂੰ ਚਲਾ ਕੇ ਦੇਖ ਲਓ ਪਾਪਾ ਨੂੰ ਕਹੋ।
ਆਹ ਗਰੰਟੀ ਬੁੱਕ ਨਿਕਲੀ ਗਾਇਸ।
ਹਾਂ,
ਇਹਦੇ ਵਿੱਚ ਸਾਰੀ ਇਹਦੇ ਬਾਰੇ ਡਿਟੇਲ ਦੱਸੀ ਗਈ ਹੈ, ਕਿੱਦਾਂ ਯੂਜ਼ ਕਰਨਾ, ਕਿ ਕਿੱਦਾਂ ਇਹਨੂੰ ਫਿੱਟ ਕਰਨਾ, ਕਿਹੜੇ ਕਿਹੜੇ ਯੂਜ਼ ਆਪਾਂ ਇਹਦੇ ਨਾਲ ਜੂਸ ਬਣਾ ਸਕਦੇ ਹਾਂ ਜਾਂ ਆਪਾਂ ਗ੍ਰਾਈਂਡ ਕਰ ਸਕਦੇ ਕਿਹੜੀ ਕਿਹੜੀ ਚੀਜ਼, ਉਹ ਸਾਰੀ ਆਵੇ ਇੱਥੇ ਡਿਟੇਲ ਦੇ ਵਿੱਚ ਡਿਟੇਲ ਦਿੱਤੀ ਹੈ ਤੇ ਇਹਦੇ ਅਕੋਰਡਿੰਗ ਹੀ ਇਹਨੂੰ ਆਪਾਂ ਚਲਾਵਾਂਗੇ ਤਾਂ ਜੋ ਇਹਦੀ ਲਾਈਫ ਵੱਧ ਤੋਂ ਵੱਧ ਆਪਾਂ ਇਹਨੂੰ ਚਲਾ ਸਕੀਏ, ਖਰਾਬ ਨਾ ਹੋਵੇ।
ਇੰਸਟਰਕਸ਼ਨ ਦਿੱਤੀਆਂ ਹੋਈਆਂ। ਓਕੇ ਜੀ। ਵੀਰ ਜੀ, ਤੁਸੀਂ ਕੀ ਕਰਦੇ ਪਏ?
ਆਹ ਦੁੱਗਣ ਜਾਏਗਾ।
ਇਹ ਤੁਹਾਨੂੰ ਸਮਝ ਨਹੀਂ ਆਉਂਦੀ ਕਿਹਦਾ ਪਾਰਟ ਵਾ ਹੈ?
ਨੋ।
ਉਹ ਯਾਰ, ਇਹਦੇ ਥੱਲੇ ਕੀ ਅੱਗੇ ਵੀ ਤੂੰ ਖਿਲਾਰਤੀ।
ਤੁਸੀਂ ਟਰਾਈ ਕਰਦੇ ਪਏ। ਹਾਂਜੀ, ਹੁਣ ਤੁਹਾਨੂੰ ਸਮਝ ਆਇਆ ਕੀ ਹੈ?
ਹਾਂਜੀ, ਆਹ ਜਿਹੜਾ ਇਹਨੂੰ ਏਦਾਂ ਪਹਿਲਾਂ ਅਨਬਾਕਸਿੰਗ ਕਰਕੇ ਇਹਨੂੰ ਏਦਾਂ ਖੋਲ ਕੇ ਬਲੇਡ ਬਾਹਰ ਆ ਗਈ ਤੇ ਆਪਾਂ ਹੁਣ ਆਪਾਂ ਏਦਾਂ ਕਰਕੇ
ਹਾਂਜੀ, ਹੂੰ ਅੱਛਾ ਅੱਛਾ, ਇਹ ਆਪਾਂ ਮਤਲਬ ਜੂਸ ਜਦੋਂ ਬਣ ਜਾਂਦਾ ਵਾ, ਤੁਸੀਂ ਇਹਨੂੰ ਗਲਾਸ ਟਾਈਪ ਦਾ ਬਣਾ ਕੇ ਪੀ ਸਕਦੇ ਹੋ। ਓਕੇ, ਪਹਿਲਾਂ ਤਾਂ ਇਹ ਅਸੀਂ ਲਿਆ ਵਾ
ਆ ਦੇਖੋ ਗਾਇਸ, ਆ
ਗਾਇਸ ਗਾਇਸ
ਫਲਿੱਪ ਦਾ, ਠੀਕ ਹੈ।
ਫਿਲਿਪਸ ਦਾ ਲਿਆ ਸੀ ਯੂਜ਼ਰ ਤੇ ਇਹਨੂੰ ਯੂਜ਼ ਕਰਕੇ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਇਹਦੀ ਕੁਆਲਿਟੀ ਕਿੱਦਾਂ ਵਧੀਆ।
ਹਾਂ, ਤੁਹਾਨੂੰ ਰਿਵਿਊ ਦਵਾਂਗੇ ਕਿ ਕਿਵੇਂ ਦੇ ਆ।
ਗਾਇਸ ਗਾਇਸ, ਮੈਂ ਦੱਸਾਂ ਕਿਉਂ ਇਹ ਬਣਾਇਆ ਸੀ? ਕਿਉਂਕਿ ਇਹਦੇ ਵਿੱਚ ਆ ਵਾ, ਇਹ ਮੇਰਾ ਫੇਵਰੇਟ ਹੈ ਨਾ, ਤਾਂ ਇਸਦਾ ਪੀਸ ਆ ਬਣਾ।
ਤੇ ਤੇ ਗਾਇਸ, ਤੁਸੀਂ ਕਮੈਂਟ ਕਰਕੇ ਦੱਸਿਓ ਕਿੰਨੇ ਦਾ ਹੋਊਗਾ ਤੇ ਰੇਟ ਸਾਰਾ ਡਿਟੇਲ ਤੇ ਦੱਸਿਓ ਤੇ ਕਿੱਦਾਂ ਲੱਗਾ ਤੁਹਾਨੂੰ ਇਹ ਵੀ ਦੱਸਿਓ।
ਅਸੀਂ ਵੀ ਯੂਜ਼ ਕਰਕੇ ਤੁਹਾਨੂੰ ਦੱਸਾਂਗੇ ਕਿ ਅੱਛਾ ਪ੍ਰੋਡਕਟ ਹੈ ਕਿ ਨਹੀਂ ਤੇ ਤੁਸੀਂ ਮੰਗਵਾ ਸਕਦੇ ਕਿ ਨਹੀਂ। ਵੀਰ ਜੀ ਪੂਰਾ ਆਪਣਾ ਐਕਸਪੈਰੀਮੈਂਟ ਕਰਦੇ ਪਏ ਆ ਕਿ ਕਿਵੇਂ ਆ।
ਮੇਰਾ ਇਲੈਕਟ੍ਰਿਸਿਟੀ ਤੋਂ ਮੈਂ ਘੁਮਾ ਗਿਆ।
ਉਹ ਅੱਛਾ ਜੀ, ਐ ਚਲੋ ਚੈੱਕ ਕਰਦੇ ਆ।
ਵਾਓ।
ਗਾਇਸ, ਹੁਣ ਅਸੀਂ ਜੂਸ ਬਣਾਉਣ ਲੱਗੇ ਤੇ ਤੁਹਾਨੂੰ ਦੱਸਾਂਗੇ ਕਿੱਦਾਂ ਰਿਹਾ ਹੈ। ਤੇ ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਕਿੱਦਾਂ ਲੱਗਦੀ ਤੁਹਾਨੂੰ ਲਾਈਕ ਕਰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਤੇ ਸਾਨੂੰ ਫੋਲੋ ਵੀ ਕਰ ਲਿਓ। ਓਕੇ ਬਾਏ, ਸਤਿ ਸ਼੍ਰੀ ਅਕਾਲ।
ਉਹ ਤਾਂ ਠੀਕ ਹੈ, ਐਂਡ ਕਰਦੇ ਪਏ ਆ, ਆਪਣੀ ਮਸਤੀ ਕਰਦੇ ਪਏ। ਦੇਖੋ ਲੈ ਲਓ ਜੀ, ਚਲੋ ਬਾਏ ਬਾਏ ਕਰ ਦੋ ਸਾਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਬਾਏ। ਬਾਏ ਬਾਏ। ਸਾਰੀ ਸਾਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਿਓ ਤੇ ਬਾਏ। ਤੇ ਇੱਕ ਜੋ ਤਾਂ ਥੱਲੇ ਡਿੱਗ ਗਿਆ।